ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਪਿਛਲੇ ਦਿਨ ਅਸੀਂ ਸਾਈਲੇਜ ਦਾ ਕੰਮ ਕਰ ਰਹੇ ਸੀ, ਫਾਰਮ ਤੇ ਸਾਈਲੇਜ ਪਾਈ ਜਾ ਰਹੇ ਸੀ। ਤਾਂ ਇਸ ਵਾਰ ਦੋਸਤੋ ਅਸੀਂ 4 ਰੋ ਮਸ਼ੀਨ ਨਾਲ ਜਿਹੜਾ ਹੈ ਸਾਈਲੇਜ ਪਵਾਇਆ। ਤਾਂ ਤੁਸੀਂ ਸਾਰੇ ਵੀਰ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਲੈਂਦੇ ਨੇ। ਸਾਡੇ ਏਰੀਏ 'ਚ ਮਸ਼ੀਨਾਂ ਘੱਟ ਨੇ ਥੋੜ੍ਹਾ, ਖਨੌਰੀ ਬਾਰਡਰ ਤੇ ਦੋ ਤਿੰਨ ਹੀ ਮਸ਼ੀਨਾਂ ਨੇ ਇੱਧਰਲੇ ਏਰੀਏ 'ਚ। ਇੱਧਰ ਤਾਂ 8000 ਰੁਪਈਆ ਕਿੱਲੇ ਦਾ ਲੈਂਦੇ ਨੇ। ਸੁੱਕੇ ਦੇ ਵਿੱਚ 8000 ਰੁਪਈਆ ਮੇਰੇ ਹਿਸਾਬ ਨਾਲ ਤਾਂ ਨਜਾਇਜ਼ ਲੱਗਦਾ ਹੈ। ਚਲੋ ਬਾਕੀ ਆਪੋ ਆਪਣੀ ਰਾਏ ਦਿਓ। ਤੇ ਜੇ ਗਿੱਲੇ ਵਿੱਚ ਹੋਵੇ ਜਾਂ ਚਿੱਕੜ ਹੋਵੇ ਜਾਂ ਉਹਦਾ ਹੋਵੇ, ਉਹਦਾ 8-10 ਹਜ਼ਾਰ ਵੀ ਠੀਕ ਰਹਿੰਦਾ ਹੈ, ਬਟ ਸੁੱਕੇ ਵਿੱਚ ਥੋੜ੍ਹਾ ਜ਼ਿਆਦਾ ਲੱਗਦਾ। ਕਈ ਏਰੀਆ ਦੇ ਵਿੱਚ ਘੱਟ ਹੈ, ਕਈ ਏਰੀਆ ਦੇ ਵਿੱਚ, ਸਾਡੇ ਸਮਾਣੇ ਪਟਿਆਲੇ ਦੇ ਵਿੱਚ ਸੁਣਨ 'ਚ ਆਇਆ ਕਿ ਉੱਥੇ 6000, 6500 'ਚ ਪਾਉਂਦੇ ਨੇ 4 ਰੋ ਵਾਲੀ ਮਸ਼ੀਨ ਨਾਲ। ਤੇ ਕੰਮ ਕਾਫੀ ਘਟਦਾ, ਬਾਕੀ ਬੰਦਿਆਂ ਦੀ ਲੋੜ ਇਹਦੇ ਵਿੱਚ ਵੀ ਪੈਂਦੀ ਹੈ ਜ਼ਿਆਦਾ, ਕਿਉਂਕਿ ਇਹਦੇ ਨਾਲ ਟਰਾਲੀ ਬਹੁਤ ਜਲਦੀ ਭਰ ਭਰ ਕੇ ਆਉਂਦੀ ਹੈ ਤੇ ਲੇਬਰ ਇਹ 'ਚ ਵੀ ਦਿੱਕਤ ਕਰਦੀ ਹੈ। ਤੇ ਕਈ ਵਾਰੀ ਇਹ ਥੱਲੇ ਬਹੁਤ ਛੱਡ ਦਿੰਦੀ ਹੈ ਬੰਦਿਆਂ ਬੁੰਦਿਆਂ ਨਾਲ ਜਦੋਂ ਗੇੜੇ ਲਾਉਂਦੀਆਂ ਤਾਂ ਉਦੋਂ ਵੀ ਥੱਬੇ ਥੁੱਬੇ ਕਿੱਲੇ ਪਿੱਛੇ ਅਗਰ ਆਪਾਂ ਕਰੀਏ ਤਾਂ 10 ਕੁ ਪੰਡਾਂ ਦਾ ਮਾਲ ਰਹਿ ਹੀ ਜਾਂਦਾ ਹੋਏਗਾ, ਜਿਹੜਾ ਬਾਅਦ ਦੇ ਵਿੱਚ ਐਂ ਥੱਬਿਆਂ ਨਾਲ ਸਿੱਟਣਾ ਪੈਂਦਾ। ਚਲੋ ਐਂ ਸੀ ਵੀ ਮੌਸਮ ਵਧੀਆ ਸੀ, ਪਰਮਾਤਮਾ ਨੇ ਟਾਈਮ ਦਿੱਤਾ, ਆਪਾਂ ਸੁੱਕੇ ਦੇ ਵਿੱਚ ਹੀ ਪਾ ਕੇ ਇੱਕ ਦਿਨ ਦੇ ਵਿੱਚ ਵਿੱਚ ਹੀ ਪਿੱਟਾਂ ਬੰਦ ਕਰਤੀਆਂ। ਤਿੰਨ ਪਿੱਟਾਂ ਆਪਾਂ ਭਰੀਆਂ ਨੇ ਜੀ, 5 ਕਿੱਲਿਆਂ ਦਾ ਅਚਾਰ ਸੀਗਾ। ਤੇ ਸਾਡੇ ਕੋਲ ਡੰਗਰ ਘੱਟ ਨੇ, ਲਾਗਤ ਘੱਟ ਲੱਗਦੀ ਹੈ। ਤਰਪਾਲਾਂ ਦਾ ਖਰਚਾ ਤਾਂ ਥੋੜ੍ਹਾ ਐਕਸਟਰਾ ਲੱਗਿਆ, ਬਟ ਅਸੀਂ ਤਿੰਨ ਖੱਡੇ ਭਰਤੇ, ਕਿਉਂਕਿ ਫਿਰ ਕੱਢਣ ਲੱਗਿਆ ਮਾਲ ਜਿਹੜਾ ਖਰਾਬ ਨਹੀਂ ਹੁੰਦਾ। ਪਹਿਲੀਆਂ ਤਰਪਾਲਾਂ ਜਿਹੜੀਆਂ ਉੱਪਰ ਪਾਈਆਂ ਸੀ, ਉਹ ਕੱਟ ਕੇ ਸਾਈਡਾਂ ਤੇ ਲਾ ਲਈਆਂ ਤੇ ਐਤਕੀ ਵਾਰ ਉੱਪਰ ਵਾਰ ਹੈਵੀ ਤਰਪਾਲ ਬਲੈਕ ਐਂਡ ਵਾਈਟ ਕਲਰ ਦੀ ਪਾਈ ਹੈ, ਉਹ ਅਗਲੀ ਵਾਰੀ ਫਿਰ ਕੱਟ ਕੇ ਸਾਈਡਾਂ 'ਚ ਪਾ ਲਾਂਗੇ। ਤੇ ਲੇਬਰ ਵਾਲੀ ਆਪਣੇ ਵਧੀਆ ਸੀਗਾ, ਨਾਲ ਦੀ ਨਾਲ ਇਹਨਾਂ ਨੇ ਸਾਰਾ ਸੈੱਟ ਕਰਤਾ ਤੇ ਆਪਾਂ ਸਾਈਲੇਜ ਪਾ ਕੇ ਤੇ ਅਗਲੇ ਦਿਨ ਆਪਾਂ ਮਿੱਟੀ ਵੀ ਪਾ ਕੇ ਕੰਪਲੀਟ ਕਰਤਾ। ਸੋ ਇਹੋ ਜਿਹਾ ਟਾਈਮ ਪਰਮਾਤਮਾ ਹਰ ਇੱਕ ਨੂੰ ਦੇਵੇ ਜਿਹਦਾ ਕੰਮ ਜਲਦੀ ਤੋਂ ਜਲਦੀ ਨਿਬੜਦਾ, ਕਿਉਂਕਿ ਨਹੀਂ ਤਾਂ ਮੀਂਹ ਦੇ ਵਿੱਚ ਤਾਂ ਫਿਰ ਮੱਕੀ ਦਾ ਕਲੇਸ਼ ਹੀ ਛਿੜਦਾ, ਉਹ ਸਵਾਦ ਨਹੀਂ ਆਉਂਦਾ, ਕਿਉਂਕਿ ਮਿੱਟੀ ਬਹੁਤ ਆਉਂਦੀ ਹੈ ਟਾਇਰਾਂ ਨੂੰ ਫਿਰ, ਤੇ ਨਾਲੇ ਸਾਈਲੇਜ ਖਰਾਬ ਬਹੁਤ ਹੁੰਦਾ। Thank you.